ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਢਾਬਾ ਸਟਾਇਲ ਭੁੰਨੇ ਹੋਏ ਆਲੂ ਦੀ ਸਬਜ਼ੀ, ਜੋ ਕਿ ਬਹੁਤ ਹੀ ਟੇਸਟੀ ਬਣਦੀ ਹੈ। ਇਹਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਕ ਕੌਲੀ ਫਰੈਸ਼ ਦਹੀਂ ਲਿਆ ਵਾ ਤੇ ਇਹਨੂੰ ਮੈਂ ਦਹੀਂ ਨੂੰ ਫੇਂਟ ਲਿਆ ਵਿਸਕਰ ਦੇ ਨਾਲ। ਇਹਦੇ ਵਿੱਚ ਮਸਾਲੇ ਐਡ ਕੀਤੇ ਆ, ਜਿਹ 'ਚ ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਭੁੰਨੇ ਹੋਏ ਜੀਰੇ ਦਾ ਪਾਊਡਰ, ਧਨੀਆ ਪਾਊਡਰ ਤੇ ਗਰਮ ਮਸਾਲਾ ਤੇ ਲੂਣ ਐਡ ਕੀਤਾ। ਸਾਰੇ ਮਸਾਲੇ ਜਿੰਨੇ ਤੁਸੀਂ ਸਬਜ਼ੀ ਦੇ ਵਿੱਚ ਐਡ ਕਰਦੇ ਹੋ ਪਾ ਦਿਆਂਗੇ, ਆਪਣੇ ਟੇਸਟ ਦੇ ਅਕੋਰਡਿੰਗਲੀ ਤੁਸੀਂ ਇਹਨਾਂ ਨੂੰ ਰੱਖ ਸਕਦੇ ਹੋ। ਦਹੀਂ 'ਚ ਮਿਕਸ ਕਰਾਂਗੇ ਤੇ ਮੈਰੀਨੇਸ਼ਨ ਹੋਣ ਦੇ ਲਈ ਥੋੜੇ ਟਾਈਮ ਲਈ ਇਹਨਾਂ ਨੂੰ ਰੱਖ ਦਿਆਂਗੇ। ਉਨੇ ਟਾਈਮ ਦੇ ਵਿੱਚ ਅਸੀਂ ਅਦਰਕ, ਲਸਣ ਤੇ ਪਿਆਜ਼ ਇਹਨੂੰ ਅਸੀਂ ਬਰੀਕ ਬਰੀਕ ਕੱਟ ਲੈਣਾ। ਮੈਂ ਦੋ ਪਿਆਜ਼ ਲਏ ਆ ਤੇ ਇਹਨਾਂ ਨੂੰ ਜਿੰਨਾ ਮੈਕਸਿਮਮ ਬਰੀਕ ਕੱਟ ਸਕਦੇ ਹੋ ਉਨਾ ਬਰੀਕ ਤੁਸੀਂ ਕੱਟ ਲੈਣਾ। ਨਾਲ ਹੀ ਦੋ ਹਰੀਆਂ ਮਿਰਚਾਂ ਵੀ ਕੱਟ ਕੀਤੀਆਂ ਵਾ। ਫਿਰ ਕੜਾਈ ਦੇ ਵਿੱਚ ਸਰੋਂ ਦਾ ਤੇਲ ਐਡ ਕੀਤਾ। ਤੁਸੀਂ ਜੋ ਵੀ ਵੈਜੀਟੇਬਲ ਆਇਲ ਯੂਜ਼ ਕਰਦੇ ਹੋ ਉਹ ਲੈ ਲੈਣਾ। ਇੱਕ ਚਮਚ ਵਿੱਚ ਜੀਰਾ ਐਡ ਕਰ ਦਿਆਂਗੇ ਤੇ ਇਹਦੇ 'ਚ ਬਰੀਕ ਕੱਟਿਆ ਹੋਇਆ ਪਿਆਜ਼ ਜਿਹੜਾ ਏ ਉਹ ਐਡ ਕਰ ਦਿਆਂਗੇ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਪਿਆਜ਼ ਨੂੰ ਮੀਡੀਅਮ ਫਲੇਮ ਦੇ ਉੱਪਰ। ਇਹਨੂੰ ਅਸੀਂ ਹਲਕਾ ਜਿਹਾ ਸੁਨਹਿਰੀ ਹੋ ਗਿਆ ਨਾ, ਇਹ 'ਚ ਥੋੜਾ ਜਿਹਾ ਚੁੰਡੀ ਕੁ ਲੂਣ ਐਡ ਕਰ ਦਿਓ ਤਾਂ ਕਿ ਇਹਦਾ ਕਲਰ ਬਹੁਤ ਜ਼ਿਆਦਾ ਡਾਰਕ ਨਾ ਹੋਵੇ। ਤੇ ਉਸ ਦੇ ਬਾਅਦ ਨਾ ਇਹਦੇ ਵਿੱਚ ਅਸੀਂ ਬਰੀਕ ਕੱਟਿਆ ਹੋਇਆ ਅਦਰਕ, ਲਸਣ, ਹਰੀ ਮਿਰਚ, ਸਾਰੀਆਂ ਚੀਜ਼ਾਂ ਜਿਹੜੀਆਂ ਏ ਉਹ ਐਡ ਕਰ ਦਿਆਂਗੇ। ਤੇ ਇਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਕੁੱਕ ਕਰਨਾ, ਸਿਰਫ ਇੱਕ ਤੋਂ ਦੋ ਮਿੰਟ ਲਈ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਪਕਾ ਲਵਾਂਗੇ। ਤੇ ਤੁਸੀਂ ਦੇਖੋਗੇ ਪਿਆਜ਼ ਦਾ ਕਲਰ ਨਾ ਬਹੁਤ ਜ਼ਿਆਦਾ ਡਾਰਕ ਜਿਹੜਾ ਏ ਉਹ ਨਹੀਂ ਕਰਨਾ ਅਸੀਂ। ਇਸ ਦੇ ਬਾਅਦ ਅਸੀਂ ਇਹਦੇ ਵਿੱਚ ਐਡ ਕਰਨਾ ਹੈਗਾ ਦਹੀਂ। ਪਰ ਦਹੀਂ ਐਡ ਕਰਨ ਤੋਂ ਪਹਿਲਾਂ ਤੁਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਲੈਣਾ ਵਾ। ਗੈਸ ਨੂੰ ਬੰਦ ਕਰਕੇ ਫਿਰ ਤੁਸੀਂ ਦਹੀਂ ਇਹਦੇ ਵਿੱਚ ਪਾਉਣਾ ਵਾ, ਕਿਉਂਕਿ ਜੇ ਤੁਸੀਂ ਗੈਸ ਔਨ ਕਰਕੇ ਐਡ ਕਰਦੇ ਹੋ ਤਾਂ ਇਹਦੇ 'ਚ ਲੂਣ ਆ ਤਾਂ ਦਹੀਂ ਫਟਣ ਦੇ ਚਾਂਸ ਬਹੁਤ ਜ਼ਿਆਦਾ ਵਾ। ਕੋਸ਼ਿਸ਼ ਕਰਿਓ ਕਿ ਗੈਸ ਨੂੰ ਬੰਦ ਰੱਖਿਓ। ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ। ਇੱਕ ਮਿੰਟ ਲਈ ਇਹਨੂੰ ਅਸੀਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕੀਤਾ ਗੈਸ ਬੰਦ ਕਰਕੇ, ਫਿਰ ਆਪਾਂ ਗੈਸ ਔਨ ਕਰ ਦਿਆਂਗੇ ਤੇ ਹੁਣ ਇਸ ਗਰੇਵੀ ਨੂੰ ਅਸੀਂ ਪਕਾ ਲਵਾਂਗੇ। ਦੋ ਤਿੰਨ ਮਿੰਟ ਲੱਗਣੇ ਆ ਤੇ ਬੜੀ ਜਲਦੀ ਇਹਦਾ ਸਾਰਾ ਜਿਹੜਾ ਮੋਇਸਚਰ ਆ ਉਹ ਰਿਡਿਊਸ ਹੋ ਜਾਣਾ। ਹੁਣ ਆਪਾਂ ਇਸ ਦੇ ਵਿੱਚ ਇੱਕ ਟਮਾਟਰ ਦੀ ਪਿਊਰੀ ਐਡ ਕਰਨੀ ਆ। ਟਮਾਟਰ ਜਿਹੜਾ ਮੇਰੇ ਕੋਲੇ ਵੱਡੇ ਸਾਈਜ਼ ਦਾ ਸੀ, ਇਸ ਕਰਕੇ ਮੈਂ ਇੱਕ ਹੀ ਐਡ ਕੀਤਾ ਵਾ। ਜੇ ਛੋਟੇ ਛੋਟੇ ਟਮਾਟਰ ਹੋਣ ਤਾਂ ਤੁਸੀਂ ਦੋ ਐਡ ਕਰ ਦਿਓ। ਤੇ ਹੁਣ ਆਪਾਂ ਇਸ ਗਰੇਵੀ ਨੂੰ ਪਕਾਉਣਾ ਹੈ ਚੰਗੀ ਤਰ੍ਹਾਂ। ਇਹਨੂੰ ਮੈਂ ਨਾ ਕਵਰ ਕਰਕੇ ਪਕਾਇਆ ਵਾ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਗਰੇਵੀ ਸਾਡੀ ਬਣ ਗਈ ਆ। ਕੜਾਈ ਛੱਡ ਦਿੱਤੀ ਆ ਇਹਨੇ ਤੇ ਬਿਲਕੁਲ ਸੈੱਟ ਵੀ ਹੋ ਗਈ ਆ। ਤੇ ਇਹਨੂੰ ਸਲੋ ਫਲੇਮ ਦੇ ਉੱਪਰ ਮੈਂ ਕਵਰ ਕਰਕੇ ਪੰਜ ਤੋਂ ਸੱਤ ਮਿੰਟ ਲਈ ਪਕਾ ਲਿਆ ਸੀਗਾ। ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਵਾ।
ਹੁਣ ਆਪਾਂ ਕੜਾਈ ਦੇ ਵਿੱਚ ਦੋ ਚਮਚ ਤੇਲ ਹੋਰ ਐਡ ਕੀਤਾ ਵਾ ਤੇ ਇਹਦੇ ਵਿੱਚ ਇੱਕ ਲੰਬਾ ਕੱਟਿਆ ਹੋਇਆ ਪਿਆਜ਼ ਜਿਹੜਾ ਏ ਉਹ ਐਡ ਕਰ ਦਿਆਂਗੇ। ਪਿਆਜ਼ ਦੇ ਨਾਲ ਜੇਕਰ ਤੁਹਾਡੇ ਕੋਲੇ ਨਾ ਸ਼ਿਮਲਾ ਮਿਰਚ ਹੋਵੇ, ਉਹ ਵੀ ਤੁਸੀਂ ਇਸ ਤਰ੍ਹਾਂ ਲੰਬੀ ਲੰਬੀ ਕੱਟ ਕੇ ਐਡ ਕਰ ਦੇਣੀ ਹੈ ਤੇ ਇਹਨੂੰ ਤੁਸੀਂ ਟੌਸ ਕਰਨਾ ਹਾਈ ਫਲੇਮ ਦੇ ਉੱਪਰ। ਇਹਨੂੰ ਅਸੀਂ ਪਕਾਉਣਾ ਨਹੀਂ ਹੈਗਾ ਗਾ, ਯਾਨੀ ਕਿ ਇਹਨੂੰ ਗੋਲਡਨ ਨਹੀਂ ਕਰਨਾ, ਸਿਰਫ ਟੌਸ ਕਰਨਾ ਹਾਈ ਫਲੇਮ ਤੇ। ਫਿਰ ਆਪਾਂ ਇਹਦੇ ਵਿੱਚ ਉਬਲੇ ਹੋਏ ਆਲੂ ਐਡ ਕਰ ਦੇਣਾ ਹੈ। ਇੱਥੇ ਤੁਸੀਂ ਭੁੰਨੇ ਹੋਏ ਆਲੂ ਵੀ ਯੂਜ਼ ਕਰ ਸਕਦੇ ਹੋ ਜਾਂ ਉਬਲੇ ਹੋਏ ਆਲੂ। ਇਹਨਾਂ ਨੂੰ ਇਸ ਤਰ੍ਹਾਂ ਮੈਂ ਕੱਟ ਕਰ ਲਿਆ ਵਾ ਤੇ ਇਹਨਾਂ ਨੂੰ ਵੀ ਅਸੀਂ ਹਾਈ ਫਲੇਮ ਦੇ ਉੱਪਰ ਇੱਕ ਮਿੰਟ ਲਈ ਟੌਸ ਕਰਨਾ ਵਾ। ਉਸ ਦੇ ਬਾਅਦ ਇਹਦੇ ਵਿੱਚ ਜਿਹੜਾ ਅਸੀਂ ਮਸਾਲਾ ਬਣਾ ਕੇ ਰੱਖਿਆ ਸੀ ਉਹ ਐਡ ਕਰ ਦਿਆਂਗੇ। ਜੇਕਰ ਤੁਹਾਡੇ ਕੋਲ ਸ਼ਿਮਲਾ ਮਿਰਚ ਹੋਈ ਨਾ ਤਾਂ ਤੁਸੀਂ ਜ਼ਰੂਰ ਐਡ ਕਰਿਓ ਬਰੀਕ ਬਰੀਕ ਕੱਟ ਕੇ, ਬਹੁਤ ਹੀ ਵਧੀਆ ਟੇਸਟ ਦਿੰਦੀ ਆ। ਜਿਹੜੇ ਢਾਬੇ ਦੇ ਵਿੱਚ ਸਬਜ਼ੀ ਬਣਦੀ ਆ ਉਹਦੇ ਵਿੱਚ ਸ਼ਿਮਲਾ ਮਿਰਚ ਵੀ ਐਡ ਕੀਤੀ ਜਾਂਦੀ ਆ। ਤੇ ਇਸ ਤਰ੍ਹਾਂ ਨਾ ਫਿਰ ਮਸਾਲੇ ਨੂੰ ਤੁਸੀਂ ਇਹਦੇ ਉੱਪਰ ਚੰਗੀ ਤਰ੍ਹਾਂ ਕੋਟ ਕਰ ਲੈਣਾ, ਇੱਕ ਮਿੰਟ ਲੱਗਦਾ, ਜ਼ਿਆਦਾ ਟਾਈਮ ਨਹੀਂ। ਕਵਰ ਕਰਕੇ ਸਲੋ ਫਲੇਮ ਤੇ ਇੱਕ ਮਿੰਟ ਲਈ ਹੋਰ ਪਕਾ ਲਵਾਂਗੇ ਤਾਂ ਕਿ ਸਾਰੇ ਮਸਾਲਿਆਂ ਦਾ ਫਲੇਵਰ ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਲਓ ਜੀ, ਸਬਜ਼ੀ ਸਾਡੀ ਬਣ ਕੇ ਹੋ ਗਈ ਹੈ ਰੈਡੀ। ਬਹੁਤ ਹੀ ਜ਼ਿਆਦਾ ਟੇਸਟੀ ਆਲੂ ਦੀ ਇਹ ਸਬਜ਼ੀ। ਜੇਕਰ ਕੋਈ ਆਲੂ ਖਾਣਾ ਪਸੰਦ ਵੀ ਨਹੀਂ ਨਾ ਕਰਦਾ, ਉਹ ਵੀ ਇਹ ਸਬਜ਼ੀ ਜਿਹੜੀ ਆ ਉਹ ਉਂਗਲਾਂ ਚੱਟਦਾ ਰਹਿ ਜਾਏਗਾ, ਇੰਨੀ ਟੇਸਟੀ ਬਣਦੀ ਹੈ। ਤੇ ਉਸ ਦੇ ਬਾਅਦ ਉੱਪਰ ਦੀ ਹਰੇ ਧਨੀਏ ਦੇ ਨਾਲ ਇਹਨੂੰ ਅਸੀਂ ਗਾਰਨਿਸ਼ ਕਰ ਦਾਂਗੇ। ਤੇ ਇਹ ਸਬਜ਼ੀ ਜਿਹੜੀ ਆ ਨਾ ਇੰਨੀ ਜ਼ਿਆਦਾ ਟੇਸਟੀ ਬਣਦੀ, ਤੁਸੀਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ, ਕਿਸੇ ਤਰੀਕੇ ਨਾਲ ਵੀ ਖਾਓ। ਕਈ ਵਾਰੀ ਕੋਈ ਮਹਿਮਾਨ ਆ ਜਾਂਦੇ ਆ ਘਰ ਦੇ ਵਿੱਚ ਨਾ, ਤਾਂ ਤੁਸੀਂ ਫਟਾਫਟ ਇਹ ਆਲੂ ਦੀ ਸਬਜ਼ੀ ਬਣਾ ਕੇ ਸਰਵ ਕਰਿਓ, ਹਰ ਕਿਸੇ ਨੂੰ ਬਹੁਤ ਪਸੰਦ ਆਏਗੀ। ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਤੇ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਨਾ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।